ਬਹੁਤ ਹੀ ਸਤਿਕਾਰਯੋਗ ਸਾਡੇ ਵਿੱਚ ਪੁੱਜੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਜੀ ਮਾਨ, ਤਾਂ ਸਾਡੇ ਨਗਰ ਪੰਚਾਇਤ ਦੇ ਸਮੂਹ ਕੌਂਸਲਰ ਸਾਹਿਬਾਨ, ਸਾਡੇ ਰਾਹ ਦਸੇਰਾ ਮਾਸਟਰ ਜੋਗਿੰਦਰ ਸਿੰਘ ਜੀ, ਸਰਦਾਰ ਸਤਨਾਮ ਸਿੰਘ ਕਲੇਰ ਤੇ ਆਮ ਆਦਮੀ ਪਾਰਟੀ ਦੀ ਸਮੂਹ ਟੀਮ, ਜਿਨ੍ਹਾਂ ਦੇ ਵਿੱਚ ਸਾਡੇ ਪ੍ਰਧਾਨ ਸਰਦਾਰ ਗੁਰਿੰਦਰ ਸਿੰਘ ਜੀ, ਵਾਈਸ ਪ੍ਰਧਾਨ ਪਰਮਿੰਦਰ ਸਿੰਘ ਜੀ, ਸੀਨੀਅਰ ਵਾਈਸ ਪ੍ਰਧਾਨ ਸੰਦੀਪ ਸਿੰਘ ਜੀ, ਕੌਂਸਲਰ ਲਖਵੀਰ ਸਿੰਘ ਜੀ, ਭੈਣ ਬਲਰਾਜ ਕੌਰ, ਭੈਣ ਬਲਵੀਰ ਕੌਰ, ਬੇਟੀ ਕਿਰਨਵਾਲਾ, ਭੈਣ ਸ਼ਵੇਤਾ ਰਾਣੀ ਤੇ ਹੋਰ ਵੀ ਜਿੰਨੀ ਸਾਡੀ ਸਮੂਹ ਟੀਮ ਹੈ ਆਮ ਆਦਮੀ ਪਾਰਟੀ ਦੀ ਪਹੁੰਚੀ ਆ। ਜੇ ਮੈਂ ਇਕੱਲੇ ਇਕੱਲੇ ਦਾ ਨਾਂ ਲਵਾਂ ਤੇ ਅੱਜ ਮੈਨੂੰ ਲੱਗਦਾ ਮੈਡਮ ਕੋਈ ਗੈਰ ਹਾਜ਼ਰ ਨਹੀਂਗਾ। ਸਾਰਿਆਂ ਦੀ ਹਾਜ਼ਰੀ ਆਪਾਂ ਪ੍ਰਵਾਨ ਕਰੀਏ ਔਰ ਤੁਹਾਡੀ ਇਸ ਅੱਜ ਜੋ ਆਮ ਆਦਮੀ ਪਾਰਟੀ ਦਾ ਪਰਿਵਾਰ ਵੱਡਾ ਹੋ ਰਿਹਾ, ਉਸ ਪਰਿਵਾਰ ਨੂੰ ਜੀ ਆਇਆਂ ਕਹਿਣ ਲਈ ਸਾਡੀ ਸਮੂਹ ਟੀਮ ਜਿਹੜੀ ਇਸ ਵੇਲੇ ਅ, ਸਾਡੇ ਇਸ ਹਾਲ ਦੇ ਵਿੱਚ ਮੌਜੂਦ ਆ। ਤੇ ਅੱਜ ਆਮ ਆਦਮੀ ਪਾਰਟੀ ਦਾ ਪਰਿਵਾਰ ਵੱਡਾ ਕਰਨ ਲਈ ਜਿਹੜੀ ਸਾਡਾ ਲੰਬੇ ਸਮੇਂ ਤੋਂ, ਜੇਕਰ ਮੈਂ ਜ਼ਿਆਦਾ ਨਾ ਕਹਾਂ ਤੇ ਸਾਡੇ ਜਿਹੜੇ ਦੋ ਵਾਰਡ ਸੀ, ਅ, ਦੋ ਨੰਬਰ ਮੇਰੇ ਵਾਲਾ, ਸੰਦੀਪ ਸਿੰਘ ਵਾਲਾ ਛੇ ਨੰਬਰ ਤੇ ਮਾਸਟਰ ਜੀ ਵਾਲਾ, ਇਹ ਤਿੰਨ ਚਾਰ ਵਾਰਡਾਂ ਦੇ ਵਿੱਚ ਭਾਵੇਂ ਕਿ ਹਰਪ੍ਰੀਤ ਪਿੰਕੀ ਜੀ ਉਸਾਂ ਨੇ ਇੰਦਰਜੀਤ ਕੌਰ ਮਾਨ ਜੀ ਦੇ ਕੰਮਾਂ ਨੂੰ ਦੇਖ ਕੇ ਤਾਂ ਪਿੰਡ ਦੇ ਵਿਕਾਸ ਨੂੰ ਦੇਖ ਕੇ ਤੇ ਸਾਡੀ ਭਾਈਚਾਰਕ ਸਾਂਝ ਬਣਾਉਣ ਲਈ ਉਹਨਾਂ ਨੇ ਪਾਰਟੀ ਪੱਧਰ ਤੋਂ ਉੱਠ ਕੇ ਉੱਪਰ ਸਾਡਾ ਸਾਰਿਆਂ ਦਾ ਸਹਿਯੋਗ ਕੀਤਾ ਤੇ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਕੌਂਸਲ ਬਣੀ। ਤੇ ਅਸੀਂ ਲੰਬੇ ਸਮੇਂ ਤੋਂ ਉਹਨਾਂ ਨੂੰ ਕਹਿ ਰਹੇ ਸੀ ਕਿ ਤੁਸੀਂ ਅਫੀਸ਼ੀਅਲ ਤੌਰ ਤੇ ਸਾਡੇ ਪਰਿਵਾਰ ਦਾ ਹਿੱਸਾ ਬਣੋ। ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਤੇ ਅੱਜ ਹਰਪ੍ਰੀਤ ਕੌਰ ਪਿੰਕੀ ਤੇ ਉਹਨਾਂ ਦਾ ਸਮੂਹ ਪਰਿਵਾਰ, ਜਿੰਨੀਆਂ ਵੀ ਭੈਣਾਂ ਸਾਡੇ ਇਸ ਹਾਲ 'ਚ ਮੌਜੂਦ ਆ, ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਜਾ ਰਹੇ ਨੇ। ਤੇ ਮੈਂ ਸਾਰਿਆਂ ਨੂੰ ਨਿੱਘਾ ਜੀ ਆਇਆਂ ਕਹਿੰਦਾ ਕਿ ਸਾਡੇ ਆਮ ਆਦਮੀ ਪਾਰਟੀ ਦੀ ਟੀਮ ਉਹਨਾਂ ਦਾ ਖੈਰ ਮਕਦਮ ਕਰਦੀ ਆ ਤੇ ਉਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਦੀ ਆ, ਜਿਨ੍ਹਾਂ ਦੇ ਵਿੱਚ ਮੈਂ ਕੁਛ ਨਾਂ ਬੋਲਾਂਗਾ, ਸ਼ਾਇਦ ਨਾਂ ਲਿਖਦਿਆਂ ਤੇ ਥੋੜ੍ਹੇ ਬਾਹਲੇ ਨਾਂ ਰਹਿ ਗਏ ਨੇ। ਸਾਡੇ ਕੋਲ ਪੰਡਤ ਜੀ ਵੀ ਆ ਗਏ ਨੇ। ਪੰਡਤ ਜੀ, ਤੁਹਾਤੋਂ ਬਿਨਾਂ ਅਧੂਰਾ ਹੁੰਦਾ, ਬੈਠੋ ਤੁਸੀਂ ਕੰਮ। ਬਹੁਤ ਧੰਨਵਾਦ। ਜਿਨ੍ਹਾਂ ਦੇ ਵਿੱਚ ਭੈਣ ਦਲਜੀਤ ਕੌਰ wife of Baldev Kumar, Toshi wife of Jeevan Lal, Pinder wife of Sarwan Singh, Babli wife of Lembar Ram, Kamaljit wife of Prem, Amarjit Kaur wife of Manga, Harjeet Kaur wife of Balwinder, Rajinder Kaur wife of Mandhir Singh, Avinash Kaur wife of Darshan Singh, Rajveer Kaur wife of Satwant Singh, Rekha wife of Boota, Veena Rani wife of Ramnath, Santosh wife of Balwinder Singh, Jasvir Kaur wife of Kamal Kumar, Balwinder Kaur wife of Surinderpal, Seema wife of Soma, Pushpa Rani wife of Harmesh Lal, Sukhwinder Kaur wife of Sukhdev Singh ਅਤੇ ਸੱਤਿਆ। ਇਹ ਸਾਡੀਆਂ ਉਹ ਭੈਣਾਂ ਨੇ ਜਿਹੜੀਆਂ ਹਰਪ੍ਰੀਤ ਪਿੰਕੀ ਜੀ ਦੇ ਨਾਲ ਆਮ ਆਦਮੀ ਪਾਰਟੀ ਦੀ ਟੀਮ ਦਾ ਹਿੱਸਾ ਬਣ ਗਈਆਂ ਤੇ ਜਿਹਦੇ ਵਿੱਚ ਸਾਡੇ ਬਹੁਤ ਸਾਰੇ ਭਰਾ ਜਿਹੜੇ ਨੇ ਉਹ ਵੀ ਆਏ ਨੇ, ਉਹਨਾਂ ਦਾ ਵੀ ਅਸੀਂ ਜੀ ਆਇਆਂ ਕਹਿੰਦੇ ਹਾਂ। ਤੇ ਮੈਂ ਹੁਣ ਬੇਨਤੀ ਕਰਾਂਗਾ ਬੀਬੀ ਇੰਦਰਜੀਤ ਕੌਰ ਜੀ ਮਾਨ, ਉਹ ਉਹਨਾਂ ਨੂੰ ਸਾਰਿਆਂ ਨੂੰ ਸੰਬੋਧਨ ਕਰਨਗੇ ਤੇ ਸੰਬੋਧਨ ਕਰਨ ਤੋਂ ਬਾਅਦ ਆਪਾਂ ਅਫੀਸ਼ੀਅਲ ਤੌਰ ਤੇ ਉਹਨਾਂ ਨੂੰ ਜੁਆਇਨ ਕਰਾਵਾਂਗੇ।
ਬਹੁਤ ਸਤਿਕਾਰਯੋਗ ਨਗਰ ਪੰਚਾਇਤ ਬਿਲਗਾ ਦੀ ਸਮੂਹ ਸਾਧ ਸੰਗਤ, ਪੰਚਾਇਤ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਜੀ ਜੱਖੂ, ਸੀਨੀਅਰ ਵਾਈਸ ਪ੍ਰਧਾਨ ਸੰਦੀਪ ਸਿੰਘ ਜੀ, ਵਾਈਸ ਪ੍ਰਧਾਨ ਪਰਮਿੰਦਰ ਜੀ ਔਰ ਸਾਡੀਆਂ ਮਹਿਲਾ ਟੀਮ ਬਲਰਾਜ ਕੌਰ ਜੀ, ਮੈਡਮ ਬਲਬੀਰ ਕੌਰ ਜੀ, ਕਿਰਨ ਬਾਲਾ ਜੀ, ਸ਼ਵੇਤਾ ਜੀ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰ ਚੇਅਰਪਰਸਨ ਬੀਬੀ ਗੁਰਮੀਤ ਕੌਰ ਜੀ, ਸਾਡੇ ਪਤਵੰਤੇ ਤੇ ਸਾਡੀ ਟੀਮ ਦੇ ਮੁਖੀ ਕਹਿ ਸਕਦੇ ਹਾਂ ਅਸੀਂ ਬਿਲਗੇ ਦੇ ਸਤਨਾਮ ਸਿੰਘ ਜੀ ਕਲੇਰ, ਮਾਸਟਰ ਜੋਗਿੰਦਰ ਸਿੰਘ ਜੀ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਇਸ ਨਗਰ ਦੀ ਸੰਗਠਨ ਦੇ ਪ੍ਰਧਾਨ ਸਰਦਾਰ ਗੁਰਿੰਦਰ ਸਿੰਘ ਜੀ, ਆਮ ਆਦਮੀ ਪਾਰਟੀ ਦੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਲਹਿਰ ਤੇ ਉਹਦੇ ਸੰਗਠਨ ਦੇ ਹਲਕੇ ਦੇ ਵਾਈਸ ਪ੍ਰਧਾਨ ਵਿਪਨ ਸ਼ਰਮਾ ਜੀ, ਵਿਪਨ ਪੰਡਿਤ ਜੀ, ਅਨੂਪ ਪੰਡਿਤ ਜੀ ਔਰ ਸਾਡੇ ਬਹੁਤ ਸਤਿਕਾਰਯੋਗ ਲਖਵੀਰ ਸਿੰਘ ਜੀ ਕੌਂਸਲਰ ਸਾਹਿਬਾਨ ਔਰ ਸਾਡੇ ਨਰੇਸ਼ ਕੁਮਾਰ ਜੀ, ਨੇਸ਼ੀ ਜੀ ਔਰ ਸਾਰੇ ਹੀ ਪਤਵੰਤੇ ਬਾਕੀ ਜਿੰਨੀਆਂ ਵੀ ਸਾਡੀ ਅੱਜ ਟੀਮ, ਭੁਪਿੰਦਰ ਜੀ ਪਿੱਛੇ ਖੜ੍ਹੇ ਨੇ ਔਰ ਸਾਹਿਲ ਆ, ਸਾਰੀ ਟੀਮ ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਗੁਰਵੀਰ ਵੀ ਖੜ੍ਹਾ ਸੀ ਇੱਥੇ ਕਿਤੇ ਔਰ ਸਾਰੀ ਟੀਮ ਅੱਜ ਇਸ ਖੁਸ਼ੀ ਦੇ ਮੌਕੇ ਤੇ ਸ਼ਾਮਲ ਆ। ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇੱਕ ਛੋਟੇ ਜਿਹੇ ਨੋਟਿਸ ਤੇ ਆ, ਇਹ ਗੱਲ ਦੋ ਕੁ ਘੰਟੇ ਪਹਿਲਾਂ ਹੀ ਹੋਈ ਹੈ ਜਿਹੜੀ ਹੁਣ ਆਹ ਅਸੀਂ ਇਕੱਠੇ ਹੋਏ ਆ ਕਿ ਵੀ ਅੱਜ ਹੀ ਕਰ ਲਓ, ਕਿਉਂਕਿ ਅਗਲੇ ਦੋ ਦਿਨ ਮੈਂ ਚੰਡੀਗੜ੍ਹ ਆ ਔਰ ਫਿਰ ਮੈਂ ਕਿਹਾ ਸੀ ਵੀ ਅੱਜ ਮੈਂ ਸੰਗੋਵਾਲ ਆਉਣਾ, ਇੱਥੇ ਯੁੱਧ ਨਸ਼ਿਆਂ ਵਿਰੁੱਧ ਅਸੀਂ ਚੱਲਦੇ ਹਾਂ, ਵੀ ਤੁਸੀਂ ਅੱਜ ਹੀ ਕਰ ਲਓ। ਦੋ ਕੁ ਘੰਟੇ ਪਹਿਲਾਂ ਕੀਤੀ ਹੋਈ ਗੱਲ ਤੇ ਤੁਸੀਂ ਇੰਨੀ ਭਾਰੀ ਗਿਣਤੀ ਦੇ ਵਿੱਚ ਇਕੱਠੇ ਹੋਏ ਔਰ ਮੇਰੀ ਸਾਰੀ ਟੀਮ ਇਕੱਠੀ ਹੋਈ ਆ। ਸਭ ਤੋਂ ਵੱਧ ਖੁਸ਼ੀ ਮੈਨੂੰ ਇਸ ਗੱਲ ਦੀ ਆ। ਔਰ ਅਸੀਂ ਮੈਡਮ ਹਰਪ੍ਰੀਤ ਕੌਰ, ਮੈਂ ਇਹਨਾਂ ਨੂੰ ਅਕਾਲੀ ਦਲ ਦੇ ਵੇਲੇ ਜਦੋਂ ਮੈਂ ਵੀ ਪੂਰੀ ਸਰਗਰਮੀ ਦੇ ਨਾਲ ਕੰਮ ਕਰਦੀ ਸੀ ਉਦੋਂ ਤੋਂ ਜਾਣਦੀ ਹਾਂ। ਬਹੁਤ ਮਿਹਨਤੀ ਨੇ, ਜੁਝਾਰੂ ਨੇ, ਜਿੱਥੇ ਮਰਜ਼ੀ ਮੇਰੇ ਵਾਂਗੂ ਹੀ ਜਿੱਥੇ ਮਰਜ਼ੀ ਧੱਕ ਦਿਓ ਉੱਥੇ ਜਾ ਕੇ ਆਪਣਾ ਜਗ੍ਹਾ ਇਹ ਬਣਾ ਲੈਂਦੇ ਆ। ਔਰ ਉਹਨਾਂ ਦੀਆਂ ਨੀਤੀਆਂ ਤੋਂ ਤੰਗ ਹੋ ਕੇ ਮੈਂ ਆਮ ਆਦਮੀ ਪਾਰਟੀ 'ਚ ਆ ਗਈ ਔਰ ਇਹ ਪਿਛਲੇ ਸਮੇਂ ਦੇ ਵਿੱਚ ਬੀਜੇਪੀ 'ਚ ਚਲੇ ਗਏ। ਬੀਜੇਪੀ 'ਚ ਜਾਣਾ ਇਹਨਾਂ ਦਾ ਕੋਈ ਸ਼ੌਕ ਵੀ ਨਹੀਂ ਸੀ, ਇਹਨਾਂ ਨੂੰ ਕੋਈ ਬਹੁਤੀ ਵੀ ਨਹੀਂ, ਬਸ ਐਵੇਂ ਖਿੱਚ ਕੇ ਜਾਣ ਵਾਲੀ ਗੱਲ ਸੀ ਕਿ ਖਿੱਚ ਕੇ ਚਲੇ ਗਏ। ਔਰ ਇਹੋ ਜਿਹੇ ਜੁਝਾਰੂ ਵਰਕਰ ਨੂੰ ਅਸੀਂ ਇੱਦਾਂ ਤਾਂ ਨਹੀਂ ਜਾਣ ਦਿੰਦੇ ਵੀ ਖਿੱਚ ਕੇ ਚਲੇ ਜਾਓ, ਜਿੱਥੇ ਮਰਜ਼ੀ ਚਲੇ ਜਾਓ, ਜਿੱਥੇ ਤੁਹਾਡਾ ਕੋਈ ਫਿਊਚਰ ਨਹੀਂ ਹੈ। ਸਾਨੂੰ ਵੀ ਇਹਨਾਂ ਦੀ ਬਹੁਤ ਜ਼ਰੂਰਤ ਆ। ਸਾਡੀਆਂ ਸਾਰਾ ਹਲਕੇ ਦੇ ਵਿੱਚ ਕੰਮਕਾਰ ਇਹ ਕਰਨਗੇ, ਇਕੱਲੇ ਹਲਕੇ 'ਚ ਨਹੀਂ ਕਰਨਗੇ, ਔਰ ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਟੇਟ ਦੇ ਵਿੱਚ ਅਹੁਦਾ ਜਿਹੜਾ ਉਹ ਦੇਵਾਂਗੇ, ਤਾਂ ਕਿ ਇਹਨਾਂ ਦੇ ਕੰਮ ਕਰਨ ਦੀ ਸਮਰੱਥਾ ਅਤੇ ਇਹਨਾਂ ਦਾ ਜਿੰਨਾ ਇਹਨਾਂ ਦੇ ਅੰਦਰ ਪੋਟੈਂਸ਼ੀਅਲ ਆ, ਪਾਰਟੀ ਉਹਨੂੰ ਵਰਤ ਸਕੇ, ਕਿਉਂਕਿ ਸਾਨੂੰ ਜ਼ਰੂਰਤ ਹੈ। ਮੈਂ ਇੱਕ ਹੋਰ ਵੀ ਗੱਲ ਨਾਲ ਕਰਦਾ ਕਿ ਸਾਡੀ ਲੋੜ ਆ, ਇਹ ਸਾਡੀ ਜ਼ਰੂਰਤ ਆ ਕਿ ਵੀ ਚੰਗੀਆਂ ਜੁਝਾਰੂ ਬੀਬੀਆਂ ਅੱਗੇ ਆਉਣ। ਬੀਬੀਆਂ ਨੇ ਬੀਬੀਆਂ ਦੇ ਸੰਗਠਨ ਬਣਾਉਣੇ ਹੁੰਦੇ ਆ। ਹਜੇ ਤੱਕ ਮੈਨੂੰ ਇਹਦੇ 'ਚ ਕਹਿਣ 'ਚ ਕੋਈ ਹਿਚਕ ਨਹੀਂ ਹੈਗੀ, ਮੇਰੇ ਕੋਲ ਹਜੇ ਤੱਕ ਹਰਪ੍ਰੀਤ ਕੌਰ ਦੇ ਲੈਵਲ ਦੀ ਇੱਕ ਵੀ ਬੀਬੀ ਜਿਹੜੀ ਹੈਗੀ ਆ ਉਹ ਪੂਰੇ ਹਲਕੇ ਦੇ ਵਿੱਚ ਕੰਮ ਕਰਨ ਵਾਲੀ, ਜਿਹਦੇ ਕੋਲ ਤਜਰਬਾ ਹੋਵੇ। ਇਹ ਗੱਲ ਇੱਦਾਂ ਨਹੀਂ ਕਿ ਕੰਮ ਕਰਨ ਦੀ ਸਮਰੱਥਾ ਨਹੀਂ, ਕੰਮ ਕਰਨ ਦੀ ਸਮਰੱਥਾ ਤਾਂ ਕੰਮ ਕਰਨ ਦੀ ਸਮਰੱਥਾ ਤਾਂ ਸਾਡੀਆਂ ਬੀਬੀਆਂ ਆ। ਬੀਬੀ ਬਲਰਾਜ ਕੌਰ ਜਦੋਂ ਦੀ ਪਾਰਟੀ ਦੇ ਵਿੱਚ ਅਸੀਂ ਸ਼ੁਰੂ ਹੋਏ ਆ ਉਦੋਂ ਦੀ ਲੱਗੇ ਹੋਏ ਆ, ਪਰ ਤਜਰਬਾ ਹੁੰਦਾ ਕਿ ਹਲਕੇ 'ਚ ਕੰਮ ਕਿੱਦਾਂ ਕਰਨਾ। ਇਹ ਸਾਰੇ ਬਲਬੀਰ ਕੌਰ ਜੀ ਆ, ਇਹ ਇਹਨਾਂ ਦੇ ਨਾਲ ਬੀਬੀ ਗੁਰਮੀਤ ਕੌਰ ਜੀ ਆ, ਇਹ ਕੌਂਸਲਰ ਵੀ ਰਹੇ ਆ, ਇਹਨਾਂ ਦੇ ਕੋਲ ਵੀ ਕੰਮ ਦਾ ਵੀ ਤਜਰਬਾ ਹੈਗਾ, ਲੇਕਿਨ ਹਲਕੇ 'ਚ ਕੰਮ ਕਿੱਦਾਂ ਕਰਨਾ, ਜ਼ਿਲ੍ਹੇ 'ਚ ਕੰਮ ਕਿੱਦਾਂ ਕਰਨਾ, ਇਹਦੇ ਇੱਕ ਵੱਖਰੇ ਤੌਰ ਤਰੀਕੇ ਹੁੰਦੇ ਆ। ਉਹ ਇਹ ਸਾਨੂੰ ਬਹੁਤ ਸਾਡੀ ਪਾਰਟੀ ਨੂੰ ਇਹਨਾਂ ਨਾਲ ਹੁਲਾਰਾ ਮਿਲੂਗਾ। ਔਰ ਤੁਸੀਂ ਸਾਰੇ ਸਾਥੀ ਜਿਹੜੇ ਇਹਨਾਂ ਦੇ ਨਾਲ ਆਏ ਹੋ, ਤੁਹਾਡਾ ਪਾਰਟੀ ਦੇ ਵਿੱਚ ਸਵਾਗਤ ਆ। ਤੁਹਾਨੂੰ ਵੱਧ ਤੋਂ ਵੱਧ ਜਿੰਨਾ ਸਾਡੇ ਕੋਲ ਹੋਊਗਾ ਮਾਨ ਸਨਮਾਨ ਮਿਲੂਗਾ। ਸਾਡੇ ਸਾਰੇ ਝਾਰੂ ਜੁਝਾਰੂ ਵਰਕਰ ਤੁਹਾਡੀ ਕੱਲੀ ਕੱਲੀ ਗੱਲ ਦੇ ਉੱਤੇ ਪਹਿਰਾ ਦਿਆ ਕਰਨਗੇ, ਤੁਹਾਡੀਆਂ ਜ਼ਰੂਰਤਾਂ ਤੁਹਾਨੂੰ ਅੱਗੋਂ ਕਿਵੇਂ, ਕਹਿਣ ਦਾ ਮਤਲਬ ਤੁਹਾਨੂੰ ਪਾਰਟੀ ਦੇ ਵਿੱਚ ਪੂਰਾ ਇੱਜ਼ਤ ਮਾਣ ਸਨਮਾਨ ਜਿਹੜਾ ਉਹ ਦਿੱਤਾ ਜਾਏਗਾ। ਔਰ ਮੈਂ ਅੱਜ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਸਾਰੀ ਬਿਲਗੇ ਦੀ ਪੂਰੀ ਟੀਮ ਨੂੰ ਵਧਾਈ ਦਿੰਦੀ ਹਾਂ ਕਿ ਸਾਡਾ ਜਿਹੜਾ ਪਰਿਵਾਰ ਵੱਡਾ ਹੋ ਰਿਹਾ ਔਰ ਵੱਡੇ ਪਰਿਵਾਰ ਦੀਆਂ ਖੁਸ਼ੀਆਂ ਤੁਹਾਡੇ ਨਾਲ ਸਭ ਨਾਲ ਸਾਂਝੀਆਂ ਹੋਣੇ। ਮੈਂ ਨਿੰਦਰ ਦਾ ਨਾਂ ਲੈਣਾ ਭੁੱਲ ਗਈ ਸੀ, ਨਿੰਦਰ ਨਿੰਦਰ ਮੇਰਾ ਛੋਟਾ ਵੀਰ ਹੈ ਨਾ। ਅਤੇ ਸਾਰੇ ਅੱਜ ਸਾਰੀ ਟੀਮ ਹਾਜ਼ਰ ਆ। ਸਭ ਤੋਂ ਵੱਡੀ ਗੱਲ ਇਹ ਕਿ ਅੱਜ ਸਾਰੀ ਟੀਮ ਹਾਜ਼ਰ ਆ ਔਰ ਬਹੁਤ ਖੁਸ਼ੀ ਦੀ ਗੱਲ। ਧੰਨਵਾਦ ਜੀ।
ਬਹੁਤ ਧੰਨਵਾਦ ਐਮ ਐਲ ਏ ਇੰਦਰਜੀਤ ਕੌਰ ਮਾਨ ਜੀ ਦਾ, ਜਿਹੜਾ ਕਿ ਆਪਣਾ ਜ਼ਰੂਰੀ ਰੁਝੇਵਾਂ ਛੱਡ ਕੇ ਸਾਡੇ ਕੋਲ ਪਹੁੰਚੇ ਆ ਤੇ ਸਾਡਾ ਪਰਿਵਾਰ ਵੱਡਾ ਹੋਣ ਜਾ ਰਿਹਾ, ਉਹਨਾਂ ਨੂੰ ਜੀ ਆਇਆਂ ਕਹਿਣ ਆਏ ਆ।
ਪਿੰਦ ਪਿੰਦੇ ਨੂੰ ਬਿਠਾ ਲਓ।
ਮੈਂ ਮਾਫੀ ਚਾਹੁੰਦਾ ਆ ਕਿ ਪਹਿਲਾਂ ਮੇਰੇ ਤੋਂ ਨਾਂ ਵਿਸਰ ਗਿਆ।
ਸਤਿ ਸ਼੍ਰੀ ਅਕਾਲ, ਬਲੈਸ you. ਥੋੜ੍ਹਾ ਜਿਹਾ ਇੱਧਰ ਉੱਧਰ ਕਰਕੇ ਥਾਂ ਦਿਓ ਇੱਥੇ।
ਸਾਡੇ ਇਸ ਮਾਰਕੀਟ ਕਮੇਟੀ ਦੇ ਚੇਅਰਪਰਸਨ ਬੀਬੀ ਗੁਰਮੀਤ ਕੌਰ ਜੀ, ਅਨੂਪ ਪੰਡਤ ਜੀ, ਰੋਹਿਤ ਕੁਮਾਰ ਜੀ ਜਿਹੜੇ ਕਿ ਸਾਡੇ ਹਰਪ੍ਰੀਤ ਪਿੰਕੀ ਜੀ ਦੇ ਲੜਕਾ ਨੇ, ਅਮਰਵੀਰ ਬੰਟੀ ਪ੍ਰਧਾਨ ਜੀ, ਗੁਰਵੀਰ ਸਿੰਘ ਜੀ ਸੰਘੇੜਾ, ਭੁਪਿੰਦਰ ਸਿੰਘ ਸੰਘੇੜਾ, ਸੁੱਚਾ ਰਾਮ ਕਾਕਾ, ਨਰਿੰਦਰ ਕੁਮਾਰ ਕੈਂਥ, ਭੁਪਿੰਦਰ ਕੁਮਾਰ ਕੈਂਥ, ਸਿਮਰਨ ਸੰਘੇੜਾ ਅਤੇ ਸਾਡੀ ਭੈਣ ਜਸਵਿੰਦਰ ਕੌਰ। ਇਸ ਕਰਾਂਗਾ ਹਰਪ੍ਰੀਤ ਪਿੰਕੀ ਜੀ ਨੂੰ ਕਿ ਉਹ ਪਾਰਟੀ ਦੇ ਵਿੱਚ ਸ਼ਾਮਲ ਹੋਣ ਲਈ ਉਹ ਜਿਹੜਾ ਪਾਰਟੀ ਦਾ ਚਿੰਨ੍ਹ ਆ, ਸਨਮਾਨ ਆ, ਉਹ ਬੀਬੀ ਇੰਦਰਜੀਤ ਕੌਰ ਜੀ ਤੋਂ ਪ੍ਰਾਪਤ ਕਰਨ।
ਉੱਦਾਂ ਪਾ ਦਿਓ, ਖੜੇ ਹੋ ਜਾਓ। ਆਓ ਜੀ, ਹਾਂ ਆ ਜਾਓ, ਇੱਧਰ ਨੂੰ ਆ ਜਾਓ, ਟੀਮ ਸਾਰੀ ਆ ਜਾਓ। ਗੁਰਨਾਮ ਜੀ ਅੱਗੇ ਆ ਜਾਓ। ਅੱਛਾ ਅੱਛਾ, ਸਤਨਾਮ ਜੀ, ਅੱਛਾ ਸਰ, ਲਖਵੀਰ ਆ ਬਈ, ਆ ਜਾਓ, ਖੜੇ ਹੋ ਜਾਓ। ਹੋਰ ਕੀ, ਫੋਟੋ ਆ ਜਾਣੀ ਪਿੱਛੋਂ, ਥੋੜ੍ਹੀ ਜਿਹੀ ਪਿੱਛੇ ਨੂੰ ਕਰ ਦਿਓ ਕੁਰਸੀਆਂ ਜੀ।
ਇੱਥੇ ਕਰ। ਚਲੋ ਜੀ, ਹੋ ਗਿਆ ਬਸ ਕਿ ਐਡਜਸਟਮੈਂਟ ਕਰਨੀ ਹੁੰਦੀ ਹੈ। ਆ ਗੁਰਿੰਦਰ ਨੂੰ ਵੀ ਮਾੜੀ ਜੀ ਸ਼ਕਲ ਦਿਖਾ ਦਿਓ ਇਹਦੀ ਵੀ। ਲਓ ਜੀ, ਲਈ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ
ਮੈਡਮ ਹਰਜੀਤ ਨੂੰ ਬੁਲਾਓ।
ਮੈਡਮ ਹਰਜੀਤ ਜੀ, ਹਰਜੀਤ ਕੌਰ,
ਹਰਜੀਤ ਜੀ ਆਓ ਜੀ।
ਹਰਜੀਤ ਕੌਰ।
ਸਤਿ ਸ਼੍ਰੀ ਅਕਾਲ, ਆਓ ਜੀ, ਆਓ ਜੀ, ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ ਜੀ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਐਨੂੰ ਆਜੋ, ਐਨੂੰ ਆਜੋ, ਇੱਥੇ ਖੜੋ। ਸੱਚ ਚਲੋ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਲਓ ਜੀ,
ਠੀਕ ਹੈ।
ਇਹ ਉੱਡੀ ਜਾਂਦੇ ਆ, ਉੱਡਣ ਨਹੀਂ ਦੇਣੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਆ ਪਿੱਛੋਂ ਵੀ ਇਹਦੇ ਨਾਲ ਹੀ ਪਾ ਲਈਏ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਲਿਆਓ ਜੀ। ਅੱਛਾ ਜੀ, ਹਾਂ ਇੱਧਰ ਨੂੰ।
ਇੱਧਰ ਨੂੰ ਨਿੱਕੀ ਚੱਲੋ ਨਾ, ਫਿਰ ਉਧਰ ਫੋਟੋ ਕਰਾਉਣੀ ਆ। ਇੱਧਰ ਨੂੰ ਨਿੱਕੇ ਚੱਲੋ, ਜਿਹਨੇ ਜਿਹਨੇ ਪਈ ਜਾਂਦੇ ਆ ਨਾ, ਇੱਧਰ ਨੂੰ ਆਈ ਚੱਲੋ।
ਸਤਿ ਸ਼੍ਰੀ ਅਕਾਲ। ਲਿਆਓ ਜੀ,
ਕਿਉਂਕਿ ਫਿਰ ਫੋਟੋ ਕਰਾਉਣੀ ਹੈ, ਗਰੁੱਪ ਫੋਟੋ।
ਗੰਢ ਦੇ ਲਓ, ਗੰਢ ਇੱਕ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਇੱਧਰ ਨੂੰ ਫਿਰ ਮੈਡਮ ਨੂੰ ਵੀ ਈਜ਼ੀ ਹੋ
ਹਾਂ, ਹਾਲ ਦੇ ਵਿੱਚ ਲੈ ਚਲੋ ਬੀਬੀਆਂ ਨੂੰ। ਆ ਜਾਓ ਬੇਟੇ, ਆ ਜਾਓ। ਉਧਰ ਹਾਲ 'ਚ ਲੰਘੀ ਚਲੋ। ਇੱਥੇ ਹਾਲ ਦਾ ਇੱਧਰਲੇ 'ਚ ਫੋਟੋ ਖਿੱਚਦੇ ਆਪਾਂ। ਇਹਨਾਂ ਇੱਦਾਂ ਇੱਦਾਂ ਫਿਰ ਨਹੀਂ ਤੁਰਦਾ।
ਆ ਜਾਓ ਰਾਜਾ, ਜੇ ਜਾਣਾ
ਪਹਿਲਾਂ ਇੱਧਰ ਪਾ ਲਈਏ। ਸਤਿ ਸ਼੍ਰੀ ਅਕਾਲ ਬੀਬੀ, ਕੀ ਹਾਲ ਆ? ਠੀਕ ਹੋ ਜੀ? ਚਲੋ ਆ ਜਾਓ, ਆ ਜਾਓ ਜੀ।
ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ, ਲੰਘਦੇ ਚਲੋ। ਆ ਜਾਓ ਬੀਬੀ।
ਲਓ ਜੀ,
ਸਤਿ ਸ਼੍ਰੀ ਅਕਾਲ ਜੀ। ਕੋਈ ਨਹੀਂ,
ਬਣੇ ਰਹੋ। ਆ ਜਾਓ ਜੀ ਇੱਥੇ ਕੁ ਨੂੰ।
ਆਓ ਜੀ। ਅੱਛਾ ਅੱਛਾ, ਇਹ ਤਾਂ ਗਹਿਣੇ ਹੁੰਦੇ ਪਾਰਟੀਆਂ ਦੇ।
ਇਕੱਠੇ ਕਰਾਈ ਚੱਲੋ ਨਾਲ ਨਾਲ।
ਹਾਂ, ਅੱਛਾ ਬੀਬੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ,
ਕੀ ਹਾਲ ਹੈ?
ਆ ਜਾਓ ਜੀ। ਇਹ ਤਾਂ ਆਪਣੀ ਪਹਿਲਾਂ ਹੀ ਹੋਈ
ਮੇਰਾ ਤਾਂ ਪਿਆ ਹੋਇਆ ਪਹਿਲਾਂ।
ਕੋਈ ਨਹੀਂ, ਹੁਣ ਤਾਂ ਪਾ ਲਾ।
ਆ, ਦੁਬਾਰਾ ਪਾ ਲੈਂਦੇ ਆ,
ਪਹਿਲਾਂ ਪਿਆ ਜੀ।
ਹੋਰ ਕੀ, ਇਹ ਤਾਂ ਨਿਸ਼ਾਨ ਆ ਪਾਰਟੀ ਦਾ, ਇਹ ਚ ਕੀ ਆ?
ਫੇਰ ਕੀ ਹੋ ਗਿਆ। ਆ ਜਾਓ ਜੀ। ਨਹੀਂ ਨਹੀਂ, ਆਪਾਂ ਇੱਕ ਮੈਡਮ ਨਾਲ ਫੋਟੋ ਕਰਾਣੀ ਆ।
ਹਾਂ, ਉਧਰ ਆਪਾਂ ਹਾਲ ਚ ਕਰਦੇ ਹਾਂ।
ਮੈਡਮ ਆਪਾਂ ਲਈ ਇੰਨਾ ਕੁਛ ਕਰਦੇ, ਆਪਾਂ ਇੱਕ ਸੋਫਾ ਨਹੀਂ।
ਗੁਰਨਾਮ ਨੂੰ ਕਹੋ ਤੁਸੀਂ ਉਧਰ ਫੋਟੋ ਦੀ ਸੈਟਿੰਗ ਕਰਾਓ ਸਾਰੀ, ਕਿੱਦਾਂ ਹੋਣੀ ਆ। ਪਹਿਲਾਂ ਆਪਣੇ ਬੰਦੇ ਪਿਛਲੇ ਪਾਸੇ, ਗੁਰਨਾਮ ਉਧਰ ਨਾ ਪਿਛਲੇ ਪਾਸੇ ਆਪਣੇ ਸਾਰੀ ਟੀਮ ਖੜੀ ਕਰ ਲਓ, ਅੱਗੇ ਬੀਬੀਆਂ ਖੜੀਆਂ ਕਰ ਲਓ, ਸੈਟਿੰਗ ਕਰਾਓ ਫੋਟੋ ਦੀ।
ਅਸੀਂ ਤਾਂ ਤੁਹਾਡੇ ਕੰਮਾਂ ਤੋਂ ਖੁਸ਼ ਹੋ ਕੇ ਦੇਖੋ ਚੁਣਿਆ ਸਾਰਿਆਂ ਨੇ।
Thank you, ਸ਼ੁਕਰੀਆ ਜੀ, ਸ਼ੁਕਰੀਆ।
madam ਬਹੁਤ ਵਧੀਆ ਆ, ਸਹੀ ਗੱਲ ਆ। ਹਾਂਜੀ ਹਾਂ, ਮੈਡਮ ਦੇ ਕੰਮਾਂ ਕਰਕੇ ਬਹੁਤ ਬੈਸਟ ਨੇ, ਅਸੀਂ ਤਾਂ ਹੀ ਚੁਣਿਆ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਠੀਕ ਹੈ ਜੀ?
ਆਪਾਂ ਨੂੰ ਮਾਣ ਵਧੀਆ ਆ ਕੰਮ ਵੀ ਹੋ ਰਹੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਨਾਲੇ ਸਾਡਾ ਭਾਈਚਾਰਾ ਵੀ ਆ ਬੀਬੀਆਂ ਦਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ ਬੀਬੀ, ਸਤਿ ਸ਼੍ਰੀ ਅਕਾਲ ਬੀਬੀ, ਕੀ ਹਾਲ ਆ? ਠੀਕ ਹੋ?
ਆ ਜਾਓ ਇੱਧਰ, ਉਹ ਭੈਣ ਜੀ ਹੋਣੀ ਰਹਿ ਗਏ।
ਅੱਛਾ,
ਜੋਤੀ,
ਆਓ ਜੀ। ਸਤਿ ਸ਼੍ਰੀ ਅਕਾਲ ਜੀ।
ਆ ਜਾਓ, ਆ ਜਾਓ, ਆ ਜਾਓ, ਇੱਧਰ ਨੂੰ ਹੀ ਆ ਜਾਓ, ਇੱਦਾਂ ਹੀ ਇੱਦਾਂ ਹੀ ਆਈ ਜਾਓ, ਮੈਡਮ ਨੂੰ ਨਾ ਘੁਮਾਈਏ ਆਪਾਂ।
ਸਤਿ ਸ਼੍ਰੀ ਅਕਾਲ।
ਉਹਦੇ ਆ ਜਾਓ।
ਕੋਈ ਨਹੀਂ, ਮੈਨੂੰ ਕੁਛ ਨਹੀਂ ਹੋ ਚੱਲਿਆ।
ਲਓ ਮੈਡਮ ਜੀ।
ਆ ਲਓ ਜੀ, ਇੱਕ ਹੋਰ ਦਿਓ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਆ ਜਾਓ ਬਬਲੀ, ਆ ਜਾਓ, ਆ ਜਾਓ, ਆ ਜਾਓ ਜਲਦੀ ਜਲਦੀ ਆਪਾਂ ਕਰੀਏ ਜਰਾ।
ਠੀਕ ਹੋ? ਆਜੋ ਜੀ, ਵੈਲ ਬਲੈਸ you. ਅੱਛਾ,
ਨਹੀਂ, ਕੋਈ ਨਹੀਂ, ਕੋਈ ਨਹੀਂ, ਤੁਸੀਂ ਪਵਾਉਣੇ ਹੀ ਨਾ ਦੱਸ। ਤੇ ਜਦੋਂ ਮੇਰੇ ਨਾਲ ਸ਼ਾਮਲ ਕਹਿੰਦੇ ਤੁਸੀਂ ਪਵਾ ਤਾਂ ਲਿਆ, ਸਾਰੇ ਕਹਿੰਦੇ, ਮੈਂ ਕਿਹਾ ਨਹੀਂ ਪਵਾਓ, ਨੂੰ ਪਤਾ ਲੱਗੇ ਨਾਲ ਤੁਰਿਆ ਵੀ ਕਰਨਾ ਸਾਰਿਆਂ ਨੇ।
ਕੀ ਹੋਇਆ? ਨਹੀਂ ਨਹੀਂ, ਹਾਂ ਚਲੋ, ਆਜੋ ਆਜੋ ਬੱਚੇ, ਆਜੋ ਆਜੋ ਜੀ, ਆਜੋ ਆਜੋ ਜੀ, ਆਜੋ ਜੀ।
ਆ ਇਹਨਾਂ ਨੂੰ ਪਾ ਦਿਓ ਜੀ, ਇਹਦੇ ਵਿੱਚ। ਆ ਜਾ, ਆ ਜਾ, ਆ ਜਾ, ਆ ਜਾ, ਲਓ ਪਵਾ ਲਓ। ਆਈ ਪਵਾ, ਬਸ ਅਸੀਂ ਹੁਣੇ ਬੋਲ ਦਿੰਦੇ ਹਾਂ ਹੁਣੇ।
ਨਾਮ ਨਹੀਂ ਬੋਲਿਆ ਕੁੜੀ ਦਾ। ਲਓ ਮੁੰਡੇ ਮੁੰਡੇ ਕਿਹੜੇ ਰਹਿ ਗਏ?
ਇੱਕ ਮਿੰਟ ਜੀ।
ਆਜੋ,
ਨਹੀਂ ਨਹੀਂ, ਪਾ ਲਓ ਤੁਸੀਂ ਬੀਬੀ, ਪਾਓ ਪਾਓ ਪਾਓ।
ਆਇਓ, ਆਇਓ, ਆ ਜਾਓ, ਆ ਜਾਓ, ਆ ਜਾਓ ਜਲਦੀ।
ਆਓ ਜੀ, ਆਜੋ ਜੀ। ਅੱਛਾ,
ਆ ਜੀ ਆਪਣੇ ਉਹ ਜਿਹੜਾ ਨੇ ਜੈਂਟਸ, ਇਹਨਾਂ ਨੂੰ ਆਪਾਂ ਬਣਾਉਣਾ ਆ, ਤੁਹਾਡੇ ਨਾਲ ਗੱਲ ਹੋਈ ਸੀ ਨਾ।
ਓਕੇ, ਆਓ ਜੀ।
ਆਇਓ ਹਾਂ ਰੇਸ਼ਮ,
ਸਤਿ ਸ਼੍ਰੀ ਅਕਾਲ ਜੀ।
ਆ ਜਾਓ ਜੀ। ਆਜੋ ਭਾਜੀ, ਅੱਗੇ ਬਸ।
ਲਓ ਜੀ, ਉਧਰ ਹੀ ਜਾਣਾ ਸਾਰੇ।
ਲਓ ਜੀ,
ਓਕੇ।
ਆਓ ਜੀ, ਆਜੋ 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 ਜੀ, ਆਓ ਜੀ।
ਉੱਠੋ ਬਾਈ ਜੀ, ਖੜਾ ਹੋ ਜਾਓ, ਖੜੇ ਹੋ ਜਾਓ।
ਹਾਂ, ਲਓ ਜੀ,
ਆ ਰੋਹਿਤ ਨੂੰ ਬਾਈ ਮਾਰੋ, ਪਿੱਛੇ ਲੁੱਕ ਕੇ ਖੜਾ।
ਸ਼ੁਕਰੀਆ ਜੀ।
ਰੋਹਿਤ ਇੱਧਰ ਆ।
ਮੈਮ, ਬੇਨਤੀ ਕਰਨੀ ਸੀ ਇੱਕ, ਸਾਡੇ ਜਿੱਦਾਂ ਦੂਜੀ ਵੀਰ ਨਹੀਂ ਹੈਗੀ।
ਹੈ ਹਾਂ, ਮੈਨੂੰ ਦੱਸਿਆ ਹੁਣੇ ਕਰਦੇ ਆ, ਮੈਨੂੰ ਮੇਰੇ ਤੱਕ ਮੇਰੇ ਤੱਕ ਪਹੁੰਚੀ ਨਹੀਂ ਸੀ ਗੱਲ।
ਦੇਖ, ਪਤਾ ਨਹੀਂ ਕਿਹੜੀਆਂ ਗੱਲਾਂ ਲੱਗਾ ਹੈ ਕਰਨ। ਗੱਗੀ,
ਹਾਂ,
ਹਾਂ ਹਾਂ, ਉਹ ਗੱਗੀ,
ਲਿਓ ਜੀ, ਹੋਰ ਕੌਣ ਰਹਿ ਗਿਆ? ਆ ਜਾ ਬੇਟਾ,
ਉਹ ਕੁੜੀ ਰਹਿ ਗਈ ਪਿੱਛੇ।
ਆ ਜਾ ਬੇਟਾ।
ਮੁੰਡਾ ਭੋਡੇ ਪਾਸੀ ਜੀ, ਗਿਆਰਾਂ ਨੰਬਰ ਵਾਰਡ ਚੋਂ ਆਪਣੇ। ਆ ਜਾਓ ਜੀ, ਆ ਜਾਓ।
ਅੱਛਾ ਅੱਛਾ,
ਉੱਥੇ ਖੜੋ, ਫੋਟੋ ਬਣਾਉਣੀ ਹੁਣ ਆਪਾਂ ਵੱਡੀ ਇੱਕ।
ਹਾਂ,
ਆ ਜਾਓ ਪਿੰਡੇ ਭਾਈ, ਆਓ।
ਉਧਰ ਉਧਰ ਕਰਾਓ ਸੈਟਿੰਗ ਪਰਲੇ ਪਾਸੇ।
ਲੱਗੇ ਲੱਗੇ ਕਰਾਉਣੀ।
ਇੱਥੇ ਹੋ ਜਾਓ, ਕਰ ਦਿਓ ਚੇਅਰਾਂ ਇਕੱਠੀਆਂ ਫਿਰ। ਆਹ ਟੇਬਲ ਨੂੰ ਸਾਈਡ ਤੇ ਕਰ ਦਿਓ। ਆਓ ਜੀ।
ਆ ਜਾ ਭਾਜੀ।
ਅੱਛਾ, ਓਕੇ, ਠੀਕ ਹੈ।
ਇਹ ਤਲਵੰਤ ਤੋਂ ਜੀ ਇਹ। ਛੋਟੇ ਆਦਮੀ, ਆ ਜਾ, ਆ ਜਾ ਮੈਡਮ ਜੀ।
ਕੋਈ ਰਹਿ ਗਿਆ ਸੀ?
ਨਹੀਂ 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 ਨਹੀਂ, ਆਹ ਮੁੰਡਾ ਰਹਿ ਗਿਆ।
ਅੱਛਾ, ਓਕੇ, ਆ ਜਾਓ ਬੱਚੇ। ਬਸ ਮੈਂ ਮੈਨੂੰ ਆ ਨਿਬੇੜ ਕੇ ਨਾ ਫਿਰ ਮੈਂ ਇਹਦੇ ਤੇ ਫਿਰ ਮੈਂ ਇਹਦੇ ਤੇ ਗੱਲ ਕਰਦੀ ਹਾਂ।
ਇੱਕ ਹੋਰ ਹੈ ਜੀ।
ਚਲੋ ਆ ਜਾਓ, ਆ ਜਾਓ। ਚਲੋ ਇੰਦਰ ਜੀ, ਫੋਟੋ 'ਚ ਨਾ ਕਮੀ ਰਹੇ, ਥੋੜਾ ਉੱਚਾ ਕਰਕੇ
ਤੁਸੀਂ ਖਿੱਚੋ ਨਾ ਫੋਟੋ ਆਪ, ਫੋਟੋਗ੍ਰਾਫਰ ਜੀ।
ਆ ਸਾਈਡ ਬਣਾਉਂਦਾ ਪਿਆ ਜੀ।
ਥੋੜਾ ਉੱਚਾ।
ਹਲ ਮੈਂ ਗੱਗੀ ਆ ਬਈ।
ਇਹ ਕਿਤੇ ਪਾਉਣਾ? ਅੱਛਾ,
ਬਹੁਤ ਯੂਥ ਵਿੰਗ ਦਾ ਗਰੁੱਪ ਬਣਾਊਗਾ ਜੀ।
Very good, God bless you, ਸ਼ਾਬਾਸ਼।
ਨਾਲ ਹੋ ਜਾ
ਨਿੰਦਰ, ਇੱਥੇ ਕਰ ਲਓ, ਨਾਲ ਨਾਲ ਹੀ ਕਰ ਲਾ ਮੁੰਡੇ ਨੂੰ ਵੀ।
ਥੋੜਾ ਥੋੜਾ ਹੋ ਜਾ ਸਾਈਡ ਨੂੰ।
ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਕਰੋ।
ਮੂੰਹ ਮਿੱਠਾ ਕਰੋ ਸਾਰੇ।
ਸਪੈਸ਼ਲ ਤਾਜੇ ਬਣਵਾਏ ਲੱਡੂ।
ਹੂੰ।
ਲਓ ਜੀ, ਲਓ ਲਓ ਜੀ, ਕਰੋ ਜੀ, ਨਾਲ ਦੀ ਨਾਲ ਮੂੰਹ ਮਿੱਠਾ ਕਰੀ ਚਲੋ ਜੀ।
ਯਮੀ।
ਬਹੁਤ ਬਹੁਤ ਮੁਬਾਰਕਾਂ ਜੀ।
ਪ੍ਰਧਾਨ ਜੀ ਦਾ ਤੁਸੀਂ ਕਰਾਓ।
ਉਹ ਕਿੱਥੇ ਗਏ ਆਪਣੇ ਦੂਜੇ ਮੈਂਬਰ ਇੱਕ ਹੋਰ?
ਆਂਟੀ, ਆਓ ਤੁਸੀਂ ਵੀ, ਇੱਧਰ ਵੀ ਲਾਓ। ਮਿੱਠਾ ਮੂੰਹ ਕਰੋ।
ਸਾਰੇ ਖਾਓ ਬਈ।
ਸਾਰੇ ਖਾਓ।
ਸਾਰੇ ਮੂੰਹ ਔਰ ਮੇਰੇ।
ਲੈ ਆਪਾਂ ਦੇ ਲਓ ਜੀ।
ਚਲੋ ਜੀ।
Thank you.
ਹੋ ਗਿਆ ਜੀ, ਜੀ ਆਇਆਂ ਨੂੰ।
ਲਓ ਜੀ।